ਹਾਂਜੀ, ਫੇਰ ਤੋਂ ਸੇਲ ਲੱਗ ਚੁੱਕੀ ਰਾਧੇ ਪੰਜਾਬੀ ਜੁੱਤੀ, ਸਿਰਫ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਹੈ ਜੀ। ਬਹੁਤ ਸੋਹਣੇ ਆਰਟੀਕਲ ਹੈ ਜੀ, ਚੈੱਕ ਕਰੋ। ਜਰੀ ਵਾਲੇ ਆਰਟੀਕਲ ਸਿਰਫ ਸਾਢੇ ਤਿੰਨ ਸੌ ਦੇ ਵਿੱਚ ਹੈ ਜੀ। ਆਰਟੀਕਲ ਚੈੱਕ ਕਰੀ ਜਾਓ, ਸਾਈਜ਼ ਹੋਣਗੇ ਸੈਂਤੀ ਤੋਂ ਲੈ ਕੇ ਚਾਲੀ ਤੱਕ ਜੀ। ਪੇਮੈਂਟ ਮੋਡ ਹੋਊਗਾ ਗੂਗਲ ਪੇ, ਫੋਨ ਪੇ, ਪੇਟੀਐਮ, ਤੇ ਆਪਣਾ ਸਾਈਜ਼ ਵਗੈਰਾ ਸਾਨੂੰ ਦੱਸ ਕੇ ਜੀ ਡੀਐਮ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ। ਬਹੁਤ ਹੀ ਈਜ਼ੀਲੀ ਆਪਾਂ ਤੁਹਾਡੇ ਘਰੇ ਪਹੁੰਚਾ ਦੇਵਾਂਗੇ। ਸ਼ਿਪਿੰਗ ਚਾਰਜ ਰਹੂਗਾ ਜੀ ਪੰਜਾਹ ਰੁਪਏ, ਜਿੱਥੇ ਮਰਜ਼ੀ ਮੰਗਾਓ ਜੀ। ਸਿਰਫ ਸਾਢੇ ਤਿੰਨ ਸੌ ਦੀ ਜੁੱਤੀ ਹੈ ਜੀ। ਸ਼ੋਪ ਤੇ ਆ ਕੇ ਲੈ ਕੇ ਜਾਊਗਾ ਉਹਦੇ ਲਈ ਸਾਢੇ ਤਿੰਨ ਸੌ, ਜੇ ਘਰੇ ਕੋਈ ਆਰਡਰ ਕਰਕੇ ਮੰਗਵਾਊਗਾ ਜੀ ਉਹਦੇ ਲਈ ਚਾਰ ਸੌ ਦੀ ਹੈ। ਆਰਟੀਕਲ ਚੈੱਕ ਕਰ ਲਓ, ਡਿਜ਼ਾਈਨ ਬਹੁਤ ਸੋਹਣੇ, ਇਹਨਾਂ ਤੋਂ ਇਲਾਵਾ ਵੀ ਬਹੁਤ ਡਿਜ਼ਾਈਨ ਮਿਲ ਜਾਣਗੇ। ਸਿਰਫ ਸਾਢੇ ਤਿੰਨ ਸੌ ਦੇ ਵਿੱਚ ਹੈ, ਲਿਮਟਿਡ ਦਾ ਸਟਾਕ ਹੁੰਦਾ ਜੀ ਆਪਣੇ ਕੋਲ। ਫਟਾਫਟ ਆਪਣਾ ਆਰਡਰ ਬੁੱਕ ਕਰ ਦਿਆ ਕਰੋ। ਸ਼ੋਪ ਦਾ ਐਡਰੈਸ ਨੋਟ ਕਰ ਲਓ ਜੀ, ਰਾਧੇ ਪੰਜਾਬੀ ਜੁੱਤੀ, ਨੇੜੇ ਕ੍ਰਿਸ਼ਨਾ ਮੰਦਿਰ, ਮੇਨ ਬਾਜ਼ਾਰ, ਬਰੇਟਾ ਮੰਡੀ, ਡਿਸਟ੍ਰਿਕਟ ਮਾਨਸਾ। ਸਿਟੀ ਨੇਮ ਹੈ ਜੀ ਬਰੇਟਾ। ਆਰਡਰ ਬੁੱਕ ਕਰਨ ਲਈ ਜੀ ਨੀਚੇ ਸ਼ੋਅ ਹੋ ਰਹੇ ਨੰਬਰਾਂ 'ਤੇ ਤੁਸੀਂ ਆਪਣਾ ਮੈਸੇਜ ਡ੍ਰੌਪ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਪੇਮੈਂਟ ਮੋਡ ਹੈ ਜੀ ਜਿਹੜਾ ਆਪਣਾ ਗੂਗਲ ਪੇ, ਫੋਨ ਪੇ, ਪੇਟੀਐਮ ਰਹੂਗਾ। ਬਾਕੀ ਹੋਲਸੇਲ ਵਾਲੇ ਵੀਰ ਵੀ ਸਾਨੂੰ ਕੰਟੈਕਟ ਕਰ ਸਕਦੇ ਨੇ ਜੀ। ਜੇ ਕੋਈ ਇਕੱਠਾ ਸਟਾਕ ਲਊਗਾ, ਇਸ ਤੋਂ ਵੀ ਘੱਟ ਦੇ ਦਾਂਗੇ। ਧੰਨਵਾਦ।